ਹਾਂਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਛੋਟਾ ਵੀਰ ਬਾਈ ਪਵਨ।
ਅੱਜ ਦੇ ਪ੍ਰੋਗਰਾਮ ਬਾਰੇ, ਜਿਹੜਾ ਇੱਥੇ ਅੱਜ ਸੱਭਿਆਚਾਰਕ ਪ੍ਰੋਗਰਾਮ ਕਰਾਇਆ ਦਰਗਾਹ ਦੇ ਉੱਤੇ। ਹਾਂਜੀ। ਦਰਗਾਹ ਦਾ ਕੀ ਨਾਂ ਹੈ, ਕਿਹੜਾ ਕਿਹੜਾ ਪ੍ਰੋਗਰਾਮ ਕਰਾਇਆ ਗਿਆ, ਕੀ ਕਹਿਣਾ ਚਾਹੋਗੇ?
ਇਹ ਧੰਨ ਧੰਨ ਪੀਰ ਬਾਬਾ ਸੋਹਣੇ ਸ਼ਾਹ ਜੀ, ਜਿਹੜੇ ਕਿ ਸਦੀਆਂ ਤੋਂ ਚੱਲਦਾ ਆਉਂਦਾ ਮੇਲਾ, ਇਹ ਹਰ ਸਾਲ ਦੀ ਤਰ੍ਹਾਂ ਬੜਾ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ। ਲੋਕ ਨੇੜੇ ਤੇੜੇ ਦੇ ਜਿੰਨੇ ਵੀ ਲੋਕ ਨੇ, ਸ਼ਰਧਾਲੂ ਨੇ, ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਆਉਂਦੇ ਤੇ ਆਪਣਾ ਦਰਬਾਰ ਤੇ ਨਤਮਸਤਕ ਹੁੰਦੇ ਆ। ਸ਼ਰਧਾਲੂ ਜਿੰਨੇ ਵੀ ਆਉਂਦੇ, ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੇ ਆ। ਬੜਾ ਉੱਚਾ ਤੇ ਸੁੱਚਾ ਦਰਬਾਰ ਇਹ। ਇਹ 3-4 ਦਿਨ ਹੋ ਗਏ, 3 ਦਿਨ ਪਹਿਲਾਂ ਇੱਥੇ ਕਵਾਲੀ ਚੱਲੀ ਆ, ਉਸ ਤੋਂ ਬਾਅਦ ਕੱਲ੍ਹ ਇੱਥੇ ਚਾਦਰ ਸ਼ਰੀਫ ਦੀ ਰਸਮ ਸੀਗੀ, ਅੱਜ ਸਾਲਾਨਾ ਮੇਲਾ ਮਨਾਇਆ ਗਿਆ। ਬੜਾ ਹੀ ਵਧੀਆ ਲੋਕਾਂ ਨੇ ਇੱਥੇ ਜਿਹੜਾ ਵਧੀਆ ਢੰਗ ਦੇ ਨਾਲ ਲੋਕੀ ਇੱਥੇ ਰਹੇ ਨੇ, ਇਕਜੁੱਟ ਹੋ ਕੇ ਲੋਕ ਇੱਥੇ ਰਹਿੰਦੇ ਆ। ਇੱਦਾਂ ਹੀ ਮੈਂ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ ਮੈਂ ਬਹੁਤ ਜ਼ਿਆਦਾ ਜਿੱਥੇ ਵੀ ਦੇਖਦਾ, ਬੜੇ ਸਾਡੇ ਪੰਜਾਬੀ ਲੋਕ ਆਪਣੀ ਪੰਜਾਬੀਅਤ ਦੇ ਨਾਲ ਰਹਿੰਦੇ ਆ।
ਇਹ ਕਿਹਨਾਂ ਕਿਹਨਾਂ ਦੇ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਕੀਤਾ ਗਿਆ? ਅੱਜ ਕੀ ਗਤੀਵਿਧੀਆਂ ਖਾਸ ਤੌਰ ਤੇ ਹੋਈਆਂ, ਜਿਵੇਂ ਕਬੱਡੀ ਦਾ ਜਾਂ ਕੋਈ ਸੱਭਿਆਚਾਰਕ ਪ੍ਰੋਗਰਾਮ ਦੇ ਬਾਰੇ ਕੀ ਕਹੋਗੇ?
ਜੀ, ਇਹ ਸਾਰੇ ਨਗਰ ਨਿਵਾਸੀਆਂ ਵੱਲੋਂ ਹੀ ਹੁੰਦਾ ਹੈ ਜੀ ਮੇਲਾ ਹਰ ਸਾਲ ਦੀ ਤਰ੍ਹਾਂ। ਤੇ ਇਹਦੇ ਵਿੱਚ ਪੰਜਾਬ ਦੇ ਸਮੁੱਚੇ ਕਲਾਕਾਰ ਬਲਕਾਰ ਅਣਖੀਲਾ ਜੀ ਅਤੇ ਹੋਰ ਵੀ ਕਈ ਕਲਾਕਾਰ ਵਧੀਆ ਵਧੀਆ ਆਏ ਆ, ਉਹਨਾਂ ਨੇ ਆਪਣਾ ਮਨੋਰੰਜਨ ਕੀਤਾ ਵਾ, ਸੰਗਤਾਂ ਦਾ ਕਰਵਾਇਆ ਵਾ। ਤੇ ਹੁਣ ਇੱਥੇ ਕਬੱਡੀ ਦੇ ਕੱਪ ਜਿਹੜੇ ਹੋਣ ਜਾ ਰਹੇ ਆ, ਹੋਈ ਜਾਂਦੇ ਆ, 5 ਵੱਜ ਗਏ ਤਕਰੀਬਨ, ਤੇ ਉਹਨਾਂ ਦੇ ਨਾਲ ਹੀ ਆ। ਬਾਕੀ ਤੁਸੀਂ ਆਪ ਦੇਖ ਹੀ ਰਹੇ ਹੋ ਮੇਲਾ।
ਮਨੋਕਾਮਨਾ ਪੂਰੀਆਂ?
ਹਾਂਜੀ।
ਲੋਕਾਂ ਦੀਆਂ?
ਹਾਂਜੀ।
ਲੋਕਾਂ ਦੀ ਮਨੋਕਾਮਨਾ ਪੂਰੀ?
ਹਾਂ, ਲੋਕਾਂ ਦੀ ਮਨੋਕਾਮਨਾ, ਜਿਹੜਾ ਵੀ ਇੱਥੇ ਆਉਂਦਾ ਵਾ, ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦਾ ਵਾ। ਜਿਨ੍ਹਾਂ ਦੇ ਵੀ ਕੋਈ ਕੰਮ ਅੜੇ ਆ, ਹਰ ਸਾਲ ਬਹੁਤ ਹੀ ਜ਼ਿਆਦਾ ਸ਼ਰਧਾਲੂ ਆਉਂਦੇ ਜਿਨ੍ਹਾਂ ਦੇ ਪੂਰੀਆਂ ਹੁੰਦੀਆਂ ਮੁਰਾਦਾਂ।
ਧੰਨਵਾਦ ਕਰਦੇ ਸਰ।
ਇਹ ਮੇਲਾ ਹਰ ਸਾਲ ਦੀ ਤਰ੍ਹਾਂ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਪੀਰ ਬਾਬਾ ਸੋਹਣੇ ਸ਼ਾਹ ਜੀ ਨੌਸ਼ਾਹੀ ਕਾਦਰੀ ਸਰਕਾਰ ਦਾ 124ਵਾਂ ਸਾਲਾਨਾ ਉਰਸ ਮੁਬਾਰਕ ਬੜੀ ਧੂਮ-ਧਾਮ ਨਾਲ ਮਨਾਇਆ ਗਿਆ ਹੈ, ਜੋ ਕਿ ਮੇਲਾ 23, 24, 25 ਜੂਨ, 10, 11, 12 ਹਾੜ, ਮਹੰਤ ਨਕਲੀਏ ਕਵਾਲ, 3 ਦਿਨ ਤੋਂ ਗੁਣਗਾਨ ਚੱਲਿਆ ਪੀਰਾਂ ਫਕੀਰਾਂ ਦਾ। ਅੱਜ ਬਲਕਾਰ ਅਣਖੀਲਾ ਜੀ ਨੇ ਰੰਗਾ ਰੰਗ ਪ੍ਰੋਗਰਾਮ ਪੇਸ਼ ਕੀਤਾ। ਉਸ ਦੇ ਉਪਰੰਤ ਕਬੱਡੀ ਦੇ ਮੈਚ ਹੋਣ ਜਾ ਰਹੇ ਆ। ਬਾਬਾ ਜੀ ਦਾ ਲੰਗਰ 3 ਦਿਨ ਅਟੁੱਟ ਵਰਤਿਆ। ਸਾਰੇ ਨਗਰ ਨਿਵਾਸੀਆਂ ਤੇ ਸਮੂਹ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਪੀਰ ਬਾਬਾ ਸੋਹਣੇ ਸ਼ਾਹ ਜੀ ਦੀ ਯਾਦ ਵਿੱਚ 124ਵਾਂ ਸਾਲਾਨਾ ਉਰਸ ਮੁਬਾਰਕ ਮੇਲਾ ਮਨਾਇਆ ਗਿਆ ਹੈ। ਸਭ ਦੂਰ ਦੁਰੇਡੇ ਦੀਆਂ ਸੰਗਤਾਂ ਨੂੰ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ, ਲੱਖ ਲੱਖ ਸਜਦੇ, ਲੱਖ ਲੱਖ ਸਲਾਮ।